ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਨਾਨਕ ਜੀ ਦੀ ਮਹਾਨ ਰਚਨਾ, ਉਹਨਾਂ ਦੀ ਗੁਰਬਾਣੀ, ਆਓ ਸਿੱਖਣ ਦਾ ਯਤਨ ਕਰੀਏ। ਗੁਰਬਾਣੀ ਦੇ ਵਿੱਚ ਪਹਿਲਾ ਸ਼ਬਦ ਹੈ, ਜਿੱਥੋਂ ਆਦਿ ਗ੍ਰੰਥ ਸਾਹਿਬ ਦੀ ਸ਼ੁਰੂਆਤ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲਾ ਸ਼ਬਦ ਹੈ ਇੱਕ ਓੰਕਾਰ। ਕੁਛ ਇਹਦਾ ਉਚਾਰਨ ਆਮ ਤੌਰ ਤੇ ਏਕਮਕਾਰ ਵੀ ਕਰ ਦਿੰਦੇ ਆ। ਸਹੀ ਉਚਾਰਨ ਤੇ ਸ਼ੁੱਧ ਉਚਾਰਨ ਹੈ ਇੱਕ ਓੰਕਾਰ। ਇਸ ਦਾ ਸ਼ਾਬਦਿਕ ਅਰਥ ਹੈ ਰੱਬ ਇੱਕ ਹੈ। ਜਦੋਂ ਅਸੀਂ ਇਹਦੇ ਭਾਵ ਅਰਥ ਨੂੰ ਸਮਝਦੇ ਹਾਂ ਤਾਂ ਪਤਾ ਲੱਗਦਾ ਗੁਰਬਾਣੀ ਦੇ ਕਨਸੈਪਟ ਅਨੁਸਾਰ ਕਿ ਗੁਰਬਾਣੀ ਵਿੱਚ ਕੁਦਰਤ ਦੇ ਸੱਚੇ ਸੁੱਚੇ ਨਿਯਮਾਂ ਨੂੰ ਰੱਬ ਦਾ ਨਾਮ ਦਿੱਤਾ ਗਿਆ, ਉਹਦੇ ਕੁਦਰਤ ਦੇ ਨਿਯਮਾਂ ਦੇ ਸੰਗ੍ਰਹਿ ਨੂੰ ਰੱਬ ਦਾ ਨਾਮ ਦਿੱਤਾ ਗਿਆ। ਤਾਂ ਇਸ ਦਾ ਭਾਵ ਬਣਿਆ ਕਿ ਕੁਦਰਤ ਦੇ ਸਾਰੇ ਨਿਯਮ ਸਾਰੇ ਬ੍ਰਹਮੰਡ ਲਈ ਇੱਕੋ ਤਰੀਕੇ ਨਾਲ ਕੰਮ ਕਰਦੇ ਆ। ਭਾਵ ਉਹ ਕੋਈ ਵਿਤਕਰਾ ਨਹੀਂ ਕਰਦੇ, ਸਾਹਮਣੇ ਅਮੀਰ ਹੈ, ਗਰੀਬ ਹੈ, ਊਚ ਨੀਚ ਨਹੀਂ ਵੇਖਦੇ, ਸਭ ਲਈ ਇੱਕ ਬਰਾਬਰ ਕੰਮ ਕਰਦੇ ਆ। ਤਾਂ ਇੱਕ ਓੰਕਾਰ ਕੁਦਰਤੀ ਗੁਣ ਹੈ, ਇਹੀ ਗੁਣ ਮਨੁੱਖ ਨੇ ਧਾਰਨ ਕਰਨਾ ਹੈ। ਮਨੁੱਖ ਨੇ ਇੱਕ ਓੰਕਾਰ ਬਣਨਾ ਹੈ। ਭਾਵ ਕਿ ਕਹਿਣੀ ਕਰਨੀ ਦਾ ਪੂਰਾ ਅੰਦਰੋਂ ਬਾਹਰੋਂ ਇੱਕ ਹੋਣ ਦਾ ਯਤਨ ਕਰਨਾ ਹੈ। ਵਿਖਾਵਾ ਹੋਰ ਤੇ ਕੰਮ ਹੋਰ ਨਹੀਂ ਕਰਨੇ।